ਅੱਜ ਪੰਜਾਬ ਨੂੰ ਕਿਸਾਨੀ ਸੰਘਰਸ਼ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ। ਜਿੱਥੇ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਵੇਖਿਆ ਜਾ ਰਿਹਾ ਹੈ, ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਵਾ, ਇਸ ਸਮਰਥਨ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਾਡੇ Mission Azad Help Organization ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਵੀ ਕਾਫੀ ਕਾਲ ਆ ਚੁੱਕੀ ਹੈ। ਜੇ ਕਿਸਾਨ ਹੈ ਤੇ ਸਾਡਾ ਜਿਹੜਾ ਪੰਜਾਬ ਖੁਸ਼ਹਾਲ ਹੈ, ਤੇ ਅਸੀਂ ਕਿਸਾਨਾਂ ਦੇ ਨਾਲ ਸਮਰਥਨ ਕਰਨ ਲਈ ਤਿਆਰ ਹਾਂ। ਵੱਖ-ਵੱਖ ਜਥੇਬੰਦੀਆਂ, ਸਰਕਾਰਾਂ ਨੂੰ ਇਹਦੇ ਉੱਤੇ ਚਾਹੀਦਾ ਹੈ ਬੈਠ ਕੇ ਇਸ ਮੁੱਦੇ ਨੂੰ ਸੁਲਝਾ ਕੇ ਇਸ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਨਾ ਕਿ ਕੜਾਕੇ ਦੀ ਠੰਡ ਦੇ ਵਿੱਚ ਕਿਸਾਨਾਂ ਨੂੰ ਬਾਰਡਰ ਦੇ ਉੱਤੇ ਮਜਬੂਰ ਕਰਨਾ। ਜੇ ਕਿਸਾਨ ਅੱਜ ਸਰਕਾਰਾਂ ਨਹੀਂ ਸੋਚਦੀਆਂ ਕਿਸਾਨਾਂ ਬਾਰੇ, ਤੇ ਕਿਤੇ ਇਹ ਨਾ ਹੋਵੇ ਕਿਸਾਨ ਔਰ ਮਜ਼ਦੂਰ ਸਰਕਾਰਾਂ ਦਾ ਬਾਈਕਾਟ ਕਰਕੇ ਆਉਣ ਵਾਲੀ 27 ਦੇ ਵਿੱਚ, 24 ਦੇ ਵਿੱਚ ਆਪਣੇ ਆਜ਼ਾਦ ਉਮੀਦਵਾਰ ਖਿਲਾਰ ਦੇਣ, ਤੇ ਮੈਨੂੰ ਨਹੀਂ ਲੱਗਦਾ ਫਿਰ ਕਿਸੇ ਵੀ ਸਰਕਾਰ ਦਾ ਨੁਮਾਇੰਦਾ ਖੜ੍ਹਿਆ ਹੋਇਆ ਅਹੁਦੇਦਾਰ ਜਾਂ ਉਮੀਦਵਾਰ ਕੁਝ ਕੁ ਵੋਟਾਂ ਨਾਲ ਹੀ ਜਿੱਤ ਜੇ। ਚਾਹੇ ਉਹ ਕੋਈ ਵੀ ਜਥੇਬੰਦੀ ਏ, ਅੱਜ ਸਮਰਥਨ ਕਰਨ ਦੀ ਲੋੜ ਏ, ਕਿਉਂਕਿ ਸਾਨੂੰ ਅਨਾਜ ਜਿਹੜਾ ਏ, ਪਾਣੀ ਔਰ ਅਨਾਜ ਦੋ ਹੀ ਮੁੱਦੇ ਮੇਨ ਨੇ। ਇੱਕ ਪਾਣੀਆਂ ਦਾ ਮੁੱਦਾ ਏ, ਇੱਕ ਅਨਾਜ ਦਾ, ਜਿਹਦੇ ਨਾਲ ਅਸੀਂ ਜੀਵਿਤ ਰਹਿ ਸਕਦੇ ਹਾਂ। ਸਾਡੇ ਵੱਲੋਂ, ਸਾਡੀ ਆਰਗੇਨਾਈਜੇਸ਼ਨ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਸਾਰਿਆਂ ਦਾ ਹੀ ਪੰਜਾਬ ਬੰਦ ਜਿਹੜਾ ਵਾ, 30 ਤਰੀਕ ਪੰਜਾਬ ਬੰਦ ਨੂੰ ਸਾਡਾ ਸਮਰਥਨ ਹੈ। ਜਿੱਥੇ ਵੀ ਸਾਡੇ ਆਰਗੇਨਾਈਜੇਸ਼ਨ ਮਿਸ਼ਨ ਨੂੰ ਜੋ ਵੀ ਡਿਊਟੀ ਲੱਗਦੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਤੇ ਅਸੀਂ ਖੁਦ ਉਸ ਡਿਊਟੀ ਨੂੰ ਨਿਭਾਵਾਂਗੇ। ਕਿਸਾਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਹੈਗੀਆਂ ਨੇ, 26 ਜਨਵਰੀ ਲਾ ਲਓ, ਚਾਹੇ 26 ਫਰਵਰੀ ਦਾ ਧਰਨਾ ਲਾ ਲਓ ਤੁਸੀਂ, ਜਾਂ ਹੁਣ ਜਿਹੜਾ ਡੱਲੇਵਾਲ ਸਾਹਿਬ ਦਾ, ਮੈਂ ਇਹ ਕਹਾਂਗਾ ਕਿ ਅੱਜ ਪੰਜਾਬ ਨੂੰ ਕਿਸਾਨੀ ਸੰਘਰਸ਼ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ। ਜਿੱਥੇ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਵੇਖਿਆ ਜਾ ਰਿਹਾ ਹੈ, ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਵਾ, ਇਸ ਸਮਰਥਨ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਾਡੇ Mission Azad Help Organization ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਵੀ ਕਾਫੀ ਕਾਲ ਆ ਚੁੱਕੀ ਹੈ। ਜੇ ਕਿਸਾਨ ਹੈ ਤੇ ਸਾਡਾ ਜਿਹੜਾ ਪੰਜਾਬ ਖੁਸ਼ਹਾਲ ਹੈ, ਤੇ ਅਸੀਂ ਕਿਸਾਨਾਂ ਦੇ ਨਾਲ ਸਮਰਥਨ ਕਰਨ ਲਈ ਤਿਆਰ ਹਾਂ। ਵੱਖ-ਵੱਖ ਜਥੇਬੰਦੀਆਂ, ਸਰਕਾਰਾਂ ਨੂੰ ਇਹਦੇ ਉੱਤੇ ਚਾਹੀਦਾ ਹੈ ਬੈਠ ਕੇ ਇਸ ਮੁੱਦੇ ਨੂੰ ਸੁਲਝਾ ਕੇ ਇਸ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਨਾ ਕਿ ਕੜਾਕੇ ਦੀ ਠੰਡ ਦੇ ਵਿੱਚ ਕਿਸਾਨਾਂ ਨੂੰ ਬਾਰਡਰ ਦੇ ਉੱਤੇ ਮਜਬੂਰ ਕਰਨਾ। ਜੇ ਕਿਸਾਨ, ਅੱਜ ਸਰਕਾਰਾਂ ਨਹੀਂ ਸੋਚਦੀਆਂ ਕਿਸਾਨਾਂ ਬਾਰੇ, ਤੇ ਕਿਤੇ ਇਹ ਨਾ ਹੋਵੇ ਕਿਸਾਨ ਔਰ ਮਜ਼ਦੂਰ ਸਰਕਾਰਾਂ ਦਾ ਬਾਈਕਾਟ ਕਰਕੇ ਆਉਣ ਵਾਲੀ 27 ਦੇ ਵਿੱਚ, 24 ਦੇ ਵਿੱਚ ਆਪਣੇ ਆਜ਼ਾਦ ਉਮੀਦਵਾਰ ਖਿਲਾਰ ਦੇਣ, ਤੇ ਮੈਨੂੰ ਨਹੀਂ ਲੱਗਦਾ ਫਿਰ ਕਿਸੇ ਵੀ ਸਰਕਾਰ ਦਾ ਨੁਮਾਇੰਦਾ ਖੜਿਆ ਹੋਇਆ ਅਹੁਦੇਦਾਰ ਜਾਂ ਉਮੀਦਵਾਰ ਕੁਝ ਕੁ ਵੋਟਾਂ ਨਾਲ ਹੀ ਜਿੱਤ ਜੇ, ਕਿਉਂਕਿ ਕਿਸਾਨਾਂ ਦਾ ਜਿਹੜਾ ਮੁੱਦਾ ਵਾ, ਕਿਸਾਨ ਜਿਹੜੇ ਆ, ਕਿਸੇ ਸਮੇਂ ਤੁਸੀਂ ਵੇਖਿਆ ਹੋਵੇਗਾ ਕਿ ਕਿਸਾਨ ਦਾ ਹਲ ਚਲਾਉਂਦਿਆਂ ਵੀ ਜਾਂ ਟਰੈਕਟਰ ਚਲਾਉਂਦਿਆਂ ਵੀ ਨੋਟਾਂ ਉੱਤੇ 5 ਰੁਪਏ ਦੇ ਉੱਤੇ ਫੋਟੋ ਹੁੰਦੀ, ਤੇ ਅੱਜ 100 ਰੁਪਏ ਦੀ ਵੈਲਿਊ ਨਹੀਂ ਹੈਗੀ। ਤੇ ਅੱਜ ਸਾਰੇ ਪੰਜਾਬ ਨੂੰ, ਹਿੰਦੂ, ਸਿੱਖ, ਮੁਸਲਮ ਨੂੰ ਮੈਂ ਤੇ ਹੱਥ ਜੋੜ ਕੇ ਬੇਨਤੀ ਹੀ ਕਰਾਂਗਾ ਕਿ ਕਿਸਾਨਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ, ਨਾ ਕਿ ਜੇ ਧਰਨਾ ਲੱਗਾ ਹੈ ਤੇ ਅਸੀਂ ਪਰੇਸ਼ਾਨ, ਅਸੀਂ ਡਿਊਟੀ ਤੇ ਜਾਣਾ ਹੈ, ਕਿਸਾਨ ਸਾਨੂੰ ਪਰੇਸ਼ਾਨ ਕਰ ਰਹੇ ਨੇ। ਚਾਹੇ ਉਹ ਕੋਈ ਵੀ ਜਥੇਬੰਦੀ ਹੈ, ਅੱਜ ਸਮਰਥਨ ਕਰਨ ਦੀ ਲੋੜ ਹੈ, ਕਿਉਂਕਿ ਸਾਨੂੰ ਅਨਾਜ ਜਿਹੜਾ ਹੈ, ਪਾਣੀ ਔਰ ਅਨਾਜ ਦੋ ਹੀ ਮੁੱਦੇ ਮੇਨ ਨੇ। ਇੱਕ ਪਾਣੀਆਂ ਦਾ ਮੁੱਦਾ ਹੈ, ਇੱਕ ਅਨਾਜ ਦਾ, ਜਿਹਦੇ ਨਾਲ ਅਸੀਂ ਜੀਵਤ ਰਹਿ ਸਕਦੇ ਹਾਂ। ਸਾਡੇ ਵੱਲੋਂ, ਸਾਡੀ ਆਰਗੇਨਾਈਜੇਸ਼ਨ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਸਾਰਿਆਂ ਦਾ ਹੀ ਪੰਜਾਬ ਬੰਦ ਜਿਹੜਾ ਵਾ, 30 ਤਰੀਕ ਪੰਜਾਬ ਬੰਦ ਨੂੰ ਸਾਡਾ ਸਮਰਥਨ ਹੈ। ਜਿੱਥੇ ਵੀ ਸਾਡੇ ਆਰਗੇਨਾਈਜੇਸ਼ਨ ਮਿਸ਼ਨ ਨੂੰ ਜੋ ਵੀ ਡਿਊਟੀ ਲੱਗਦੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਤੇ ਅਸੀਂ ਖੁਦ ਉਸ ਡਿਊਟੀ ਨੂੰ ਨਿਭਾਵਾਂਗੇ, ਕਿਉਂਕਿ 26 ਜਨਵਰੀ, 26 ਫਰਵਰੀ ਤੇ ਅੱਜ 30, ਫਿਰ ਕਿਸਾਨ ਆ, ਕਿਸਾਨ ਦੇ ਨਾਲ ਤੇ ਪੰਜਾਬੀ ਜਿਹੜੇ ਆ ਸਾਰਿਆਂ ਨੂੰ ਖੜਨਾ ਹੀ ਪੈਣਾ ਹੈ, ਕਿਉਂਕਿ ਕਿਸਾਨ ਜਿਹੜਾ ਵਾ, ਚਾਹੇ ਉਹ MSP ਦੀ ਗੱਲ ਚੱਲ ਰਹੀ ਹੈ ਤੇ ਚਾਹੇ ਜੋ ਵੀ ਇਹਨਾਂ ਦੀ ਹੱਕੀ ਮੰਗਾਂ ਹੈ, ਜੇ ਕਿਸਾਨ ਹੈ ਤੇ ਮਜ਼ਦੂਰ ਵੀ ਹੈਗਾ, ਮੈਂ ਪਹਿਲਾਂ ਕਹਿ ਚੁੱਕਿਆ, ਤੇ ਜੇ ਮਜ਼ਦੂਰ ਹੈ ਤੇ ਦੁਕਾਨਦਾਰ ਵੀ ਹੈ, ਤੇ ਸਾਰੇ ਜਿਹੜੇ ਆ ਇਹ ਸਮਰਥਨ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ। ਇਹਨਾਂ ਤੋਂ ਬਾਅਦ ਨੌਜਵਾਨ ਜ਼ਿਆਦਾ ਅੱਗੇ ਆ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਜੇ ਸਰਕਾਰਾਂ ਇਸ ਦਾ ਕੋਈ ਹੱਲ ਲੱਭਦੀਆਂ ਤੇ ਠੀਕ ਹੈ, ਨਹੀਂ ਤੇ ਲੱਗਦਾ ਹੈ ਕਿ ਸਮਰਥਨ ਜਥੇਬੰਦੀਆਂ ਦੇ ਜਿਹੜੇ ਇਕੱਠ ਹੋ ਰਹੇ ਨੇ, ਉਹਦੇ ਨਾਲ ਇਹ ਧਰਨੇ ਜਿਹੜੇ ਲੰਮੇ ਸਮੇਂ ਤੱਕ ਚੱਲ ਸਕਦੇ ਨੇ। ਤਾਂ ਸਰਕਾਰ ਨੂੰ ਚਾਹੀਦਾ ਹੈ ਇਹਨਾਂ ਨੂੰ ਆਪਣਾ ਬੈਠ ਕੇ ਮਸਲਿਆਂ ਨੂੰ ਹੱਲ ਕਰਨਾ।